ਨਾਈਸਲੀ ਆਮੀ ਰੋਟਾ ਇਹ ਕਿੰਨੇ ਸਾਲਾਂ ਦੇ ਕੰਮ ਕਿ ਜਿੰਦਾ ਨਹੀਂ ਕਰ ਸਕਦਾ ਤੇ ਫਿਰ ਡੁੱਬਦਾ ਹੈ ਪਾਣੀ ਹੈ ਲੈ ਸਪਾਂਸਾ ਵਾ 1 ਮਿੰਟ ਆਹ ਆਲਕਾ ਕਿਹੜਾ ਕਰ ਉਹ ਗਮਨ ਚੰਗੀ ਬਈ ਬਾਕੀ ਆ ਬੈਠੇ ਰਹਿ ਜਾਓ ਉਹ ਚਲੋ ਜੇਲੇ ਨੂੰ ਹੁੰਦੀ ਤਾਂ ਪਾਪ ਕਰਨ ਦਾ ਨਾ ਆਪ ਦਾ ਟ੍ਰੇਨਿੰਗ ਦਾ ਨੁਕਸਨ ਹੈ ਨਾ ਪੱਪ ਤੋਂ ਤੇ ਕਰ ਰਹੇ ਨੇ ਬਹੁਤ ਮੰਦ ਭਾਗੀ ਗੱਲ ਹੋਈ ਹੈ ਮੈਂ ਸਮਝ ਮੇਰੇ ਪਿੰਡ ਲਈ ਬੜਾ ਕਾਲਾ ਦਿਨ ਚੜਿਆ ਤਾਂ ਕੱਲ ਜਿਹੜੇ ਤਿੰਨ ਨੌਜਵਾਨ ਬੜੇ ਖੂਨ ਹਾਰ ਬੜੇ ਸਮਝਦਾਰ شریف ਨੌਜਵਾਨ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ ਸਹਾਸੇ ਦੇ ਵਿੱਚ ਬਹੁਤ ਗਮਗੀਨ ਮਾਹੌਲ ਹੈ ਸਾਰੇ ਪਿੰਡ ਚ ਮੈਂ ਸਾਹਮਣੇ ਵੀ ਚੁੱਲਾ ਨਹੀਂ ਕੋਈ ਬੜਿਆ ਇੰਨਾ ਵੱਡਾ ਹਾਸਾ ਜਿਹੜਾ ਸਾਡੇ ਪਿੰਡ ਵਿੱਚ ਇੱਕ ਬੱਚਾ ਸਾਲ ਇੱਕ ਬੱਚਾ 6 ਵਜੇ ਮਨ ਬੰਨ ਚੜਾਉਂਦਾ ਉਹ ਵੀ ਕੋਠੇ ਤੋਂ ਗੇਰੇ ਉਹ ਪਹਿਲਾਂ ਕਿਵੇਂ ਕੱਢਿਆ ਕਰੇ ਨਹੀਂ ਉਹਦਾ ਉਹੋ ਜੀ ਜੋ ਇੱਥੇ ਆਪਣੇ ਅਨਾਉਂਸਮੈਂਟ ਹੋਈ ਜਦੋਂ ਬੰਦੇ ਬੰਦੇ ਇਕੱਠੇ ਹੋਗੇ ਪਰ ਜਿੰਨਾ ਟਾਈਮ 15 20 ਮਿੰਟ ਲੱਗ ਗਏ ਉਹਨਾਂ ਨੂੰ ਕੱਢਣ ਦੇ ਵਿੱਚ ਉਹਨਾਂ ਟਾਈਮ ਨੂੰ ਉਹਨਾਂ ਦੀ ਡੈਥ ਹੋ ਗਈ ਗੱਡੀ ਮੁੱਢੀ ਹੋ ਗਈ ਸੋਡਨ ਕਿੰਨੇ ਸੀਗੇ ਰੋਕ ਸੀ ਇਹ ਗੱਡੀ ਚ ਪੰਜ ਸੀਗੇ ਜੀ ਇੱਕ ਬਾਹਰ ਕੇ ਰਸਤਾ ਦੱਸਣ ਲੱਗ ਗਿਆ ਕਿਉਂ ਤੁਹਾਨੂੰ ਕਾਫੀ ਸੀਗੀ ਤਿੰਨ ਦੀ ਡੈਥ ਹੋ ਗਈ ਇੱਕ ਬਚ ਗਿਆ ਜੀ ਥੋਬੇ ਦੇ ਵਿੱਚੋਂ ਇੱਕ ਬਚ ਕੇ ਨਿਕਲ ਗਿਆ ਪਿੱਛੇ ਹੁਣ ਪਰਿਵਾਰ ਜੋ ਉਹਨਾਂ ਦੀ ਕੋਈ ਨਹੀਂ ਪਿੱਛੇ ਜੀ ਦੇਖੋ ਜਿਹੜਾ ਹਰਦੀਪ ਸਿੰਘ ਉਹ ਤਾਂ ਇਕੱਲਾ ਹੀ ਭਰਾ ਸੀਗਾ ਕੋਈ ਭੈਣ ਵੀ ਹੈ ਨਹੀਂ ਨੇਵੀ ਚ ਜਾਂਦਾ ਹੁੰਦਾ ਸੀਗਾ ਜੀ ਜਿਹੜਾ ਇੰਦਰਜੋਤ ਸਿੰਘ ਦੀ ਇੱਕ ਭੈਣ ਹੈ ਮਾਤਾ ਪਿਤਾ ਨੇ ਜੀ ਜਿਹੜਾ ਕਮਲਪ੍ਰੀਤ ਹੈ ਉਹ ਬੱਚਾ ਸਾਡੇ ਪਿੰਡ ਆਪਣੇ ਭੂਆ ਦੇ ਪਿੰਡ ਰਹਿੰਦਾ ਸੀਗਾ ਜੀ ਭੂਆ ਕੋਲ ਉਹਦੀ ਵੀ ਇੱਕ ਭੈਣ ਹੈ ਆਹ ਸਟੂਡੈਂਟ ਕਮਲਪ੍ਰੀਤ ਸਟੂਡੈਂਟ ਇਹ ਜਿਹੜਾ ਹਾਦਸਾ ਹੋਇਆ ਕਿਵੇਂ ਵਾਪਰਿਆ ਕਿੰਨੇ ਨੌਜਵਾਨ ਸੀ ਇਸ ਗੱਡੀ ਵਿੱਚ ਇਹ ਗੱਡੀ ਦੀ 5-9-80 ਮੁੰਡੇ ਤੇ ਉਧਰ ਇੱਕ دوست ਨੂੰ ਇਧਰ ਤਾਰਨ ਚੰਦੇ ਸੀ ਆਪਣੇ ਉਹ ਸੋਤੋਂ ਮਤੰਦ ਕਰਕੇ ਜੱਜਮੈਂਟ ਨਹੀਂ ਹੋਈ ਗੱਡੀ ਟੋਬੇ ਡਿੱਗ ਗਈ ਆਇਆ ਤਾਂ ਉਹ ਡੇਚ ਵਿੱਚ ਐਸੇ ਪੰਡਣ ਹਾਂਜੀ ਕੀ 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 ਕਿੰਨੀ ਕਿੰਨੀ ਕੁੰਮਰ ਆਪੇ ਨੰਬਰ ਤਾਂ 17 ਸਾਲ ਤੋਂ ਲੈ ਕੇ 22 ਸਾਲ ਤੱਕ ਪਰ ਕੀ ਕੰਮ ਕੀ ਕਰਦੇ ਇੱਕ ਪੜਦਾ ਸੀ ਕਮਲਪ੍ਰੀਤ ਇੱਕ ਨੇਵੀ ਸੀ ਮੁੰਡਾ ਤੇ ਇੱਕ ਆਪਣਾ ਡੈਢੀ ਚ ਲੱਗਾ ਸੀ ਬੇਪਤਾਚੀ ਇਹ ਹਾਦਸਾ ਕਿਸੇ ਨੂੰ ਲੱਗਦਾ ਕਿ ਇਹ ਧੁੰਦ ਦੇ ਕਾਰਨ ਨਹੀਂ ਲੱਗਦਾ ਜੀ ਹੁਣ ਤਾਂ ਕੁਝ ਨਹੀਂ ਪੀ ਲੱਗਦਾ ਕਿ ਇੱਥੇ ਜਿਹੜਾ ਹੈਗਾ ਜਿਹਨੂੰ ਕੋਈ ਰੇਲਿੰਗ ਨਹੀਂ ਹੈਗੀ ਇਹ ਵੀ ਹਿਸਾਬ ਨਾਲ ਉਹਨੇ ਪਟੋਣ ਲੱਗਿਆ ਰੇਲਿੰਗ ਨਹੀਂ ਜਿੱਦਾ ਸਭ ਬੱਤੀ ਜਾਂਦੇ ਆਹ ਅਸੀਂ ਚੌਥਾ ਹੋ ਸਕਦਾ ਸੀ ਅੱਗੇ ਤੋਂ ਕੋਸ਼ਿਸ਼ ਕਰਾਂਗੇ ਜੀ ਕਹਾਂਗੇ ਪਿੰਸਾ ਆਪਣੇ ਤੋਂ ਪਰੋ ਰਸਤਾ ਵੀ ਦੱਸਣ ਵਾਸਤੇ ਬੰਦਾ ਉੱਤਰਿਆ ਪਰ ਉਹ ਮੋਬਾਈਲ ਦੀ ਲਾਈਟ ਨਾਲ ਪਰ ਉਹ ਧੁੰਦ ਹੀ ਇੰਨੀ ਸੀ ਦਿਸਿਆ ਨਹੀਂ ਇਹ ਸਭਾ ਕੱਠ ਸਭਾ ਕੱਠ ਜੇ ਦੇਖਾਂਗੇ ਪੂਰਾ ਬਾਤਿੰਦਾ ਮਾਹੌਲ ਹੈ ਜਿਹੜਾ ਹੈਗਾ ਪਿੰਡ ਦੇ ਪਿੰਡ ਵਿੱਚ ਹਾਂਜੀ ਪਿੰਡ ਤੁਸੀਂ ਦੇਖ ਲਓ ਚੌਂਕਾਂ ਤਾਂ ਤਾਂ ਲੋਕ ਖੜੇ ਨੇ ਇਕੱਠੇ ਤਿੰਨ ਨੌਜਾਨ ਮੌਤਾਂ ਹੋਣੀਆਂ ਇੱਕੋ ਟਾਈਮ ਇੱਕੋ ਸਮੇਂ ਤੋਂ ਮਦਫਾ ਗੇ ਤੋਂ ਮਦਫਾ ਕੀਤੀ ਹੋਊਗੀ